ਦਾ ਨਾਮ ਰਾਜਪੁਰ ਵੀ ਦੱਸਿਆ ਗਿਆ ਹੈ। ਭਾਈ ਰਾਮਾ ਜੀ ਦੀ ਪੁੱਤਰੀ ਬੀਬੀ ਅਨੰਤ ਜੀ ਦੇ ਨਾਲ ਉਹਨਾਂ ਦੀ ਸ਼ਾਦੀ ਹੋਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਪਾਤਸ਼ਾਹ ਜੀ, ਉਹਨਾਂ ਦੀ ਵੀ ਸ਼ਾਦੀ ਬਟਾਲੇ ਦੇ ਵਿੱਚ ਹੋਈ ਤੇ ਬਾਬਾ ਗੁਰਦਿੱਤਾ ਜੀ ਦੀ ਵੀ ਸ਼ਾਦੀ ਬਟਾਲੇ ਦੇ ਵਿੱਚ ਹੀ ਭਾਈ ਰਾਮਾ ਜੀ ਦੀ ਪੁੱਤਰੀ ਬੀਬੀ ਅਨੰਤੀ ਜੀ ਨਾਲ ਹੋਈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਹੈ। ਸੰਗਤਾਂ ਦਰਸ਼ਨ ਕਰਦੀਆਂ ਨੇ, ਆਪਣੇ ਦੁੱਖੜੇ ਸੁਣਾਉਂਦੀਆਂ ਹਨ ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ ਤੇ ਆਪਣੇ ਦੁੱਖਾਂ ਦਾ ਨਾਸ਼ ਕਰਦੀਆਂ ਨੇ, ਕਿਉਂਕਿ ਮਹਾਰਾਜ ਫਰਮਾਉਂਦੇ ਨੇ, ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੁੱਖ ਉਤਾਰਿਓ। ਕਿਉਂਕਿ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ ਜਿਹੜਾ ਵੀ ਸ਼ਰਧਾਲੂ ਸੇਵਾ ਕਰਦਾ ਹੈ, ਧੰਨ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦਰਬਾਰ ਦੇ ਵਿੱਚ ਸੇਵਾ ਕਰਦਾ ਹੈ, ਸਤਿਗੁਰਾਂ ਦੇ ਦਰਸ਼ਨ ਕਰਦਾ ਹੈ, ਮਹਾਰਾਜ ਕਹਿੰਦੇ ਕਰੋੜਾਂ ਪਾਪ ਸੇਵਾ ਦੇ ਨਾਲ ਮਿਟ ਜਾਂਦੇ ਨੇ। ਕਿਉਂਕਿ ਦੁਨਿਆਵੀ ਤੌਰ ਤੇ ਕਿਸੇ ਡਾਕਟਰ ਦੇ ਕੋਲ ਅਸੀਂ ਜਾਈਏ ਤਾਂ ਉਹਨੂੰ ਕਹੀਏ ਕਿ ਅਸੀਂ ਬੜੇ ਪਾਪ ਕਮਾਏ ਨੇ, ਉਸ ਦੀ ਦਵਾਈ ਦੇ ਦਿੱਤੀ ਜਾਵੇ, ਪਰ ਕੋਈ ਦੁਨੀਆ ਦੇ ਉੱਤੇ ਐਸਾ ਡਾਕਟਰ ਨਹੀਂ ਹੈ ਕਿ ਜਿਹੜਾ ਸਾਨੂੰ ਪਾਪਾਂ ਦੀ ਦਵਾਈ ਦੇਵੇਗਾ, ਨਾ ਕੋਈ ਸਾਨੂੰ ਡਾਕਟਰ ਚਿੰਤਾ ਦੀ ਦਵਾਈ ਦੇ ਸਕਦਾ ਹੈ। ਸੋ ਸਤਿਗੁਰ ਜੇ ਚਿੰਤਾ ਦੀ ਤੇ ਪਾਪਾਂ ਦੀ ਦਵਾਈ ਆ ਤੇ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਦਰ ਹੈ ਜਿੱਥੋਂ ਮਿਲਦੀ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਕੇ ਸੰਗਤਾਂ ਆਪਣੇ ਦੁੱਖ ਤੋੜ ਰਹੀਆਂ ਨੇ, ਪਾਪਾਂ ਦਾ ਨਾਸ਼ ਕਰ ਰਹੀਆਂ ਨੇ। ਤੇ ਮਹਾਰਾਜ ਫਰਮਾਉਂਦੇ ਨੇ, ਕੋਟ ਅਪਰਾਧ ਮਿਟੈ ਤੇਰੀ ਸੇਵਾ, ਦਰਸ਼ਨ ਦੁੱਖ ਉਤਾਰਿਆ। ਕਰੋੜਾਂ ਪਾਪ ਸੇਵਾ ਕਰਨ ਦੇ ਨਾਲ ਮਿਲ ਜਾਂਦੇ ਨੇ, ਕੱਟੇ ਜਾਂਦੇ ਨੇ, ਨਾਸ ਹੋ ਜਾਂਦੇ ਨੇ, ਪਾਪਾਂ ਦਾ ਨਾਸ ਹੋ ਜਾਂਦਾ ਹੈ। ਤੇ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਦਰਸ਼ਨ ਦੁੱਖ ਉਤਾਰਿਆ। ਡਾਕਟਰਾਂ ਦੇ ਅਸੀਂ ਰੋਜ਼ ਦਰਸ਼ਨ ਕਰੇ ਚੱਲਣ ਚੱਲ ਜਾਂਦੇ ਹਾਂ, ਪਰ ਸਤਿਗੁਰਾਂ ਦੇ ਦਰਸ਼ਨ ਸਾਡੇ ਕੋਲ ਰੋਜ਼ ਨਹੀਂ ਆਇਆ ਜਾਂਦਾ। ਸੋ ਸਤਿਗੁਰਾਂ ਨੇ ਅੱਜ ਮਹਾਨ ਕਿਰਪਾ ਕੀਤੀ ਹੈ, ਆਪ ਸਮੂਹ ਸੰਗਤਾਂ ਸਤਿਗੁਰਾਂ ਦੀ ਹਜ਼ੂਰੀ 'ਚ ਜੁੜ ਬੈਠੇ ਹੋ, ਦਰਸ਼ਨ ਕਰ ਰਹੇ ਹੋ। ਇਸੇ ਤਰ੍ਹਾਂ ਹੀ ਮਹਾਰਾਜ ਫਿਰ ਉਪਦੇਸ਼ ਦਿੰਦੇ ਨੇ ਗੁਰਬਾਣੀ ਦਾ। ਛੇਵੇਂ ਪਾਤਸ਼ਾਹ ਮਹਾਰਾਜ ਉਪਦੇਸ਼ ਦਿੰਦੇ ਨੇ ਕਿ ਨਾਮ ਜਪਤ, ਕਿਉਂਕਿ ਐਸੇ ਵੀ ਸ਼ਰਧਾਲੂ ਉੱਥੇ ਆਏ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਕਿ ਮਹਾਰਾਜ ਕਿਰਪਾ ਕਰੋ, ਬੜੀ ਗਰੀਬੀ ਆ, ਬੜਾ ਦੁੱਖ ਹੈ, ਗਰੀਬੀ ਨੂੰ ਕੱਟਣਾ ਕਰੋ। ਮਹਾਰਾਜ ਕਹਿੰਦੇ ਵੀ ਨਾਮ ਜਪਤ, ਨਾਮ ਨੂੰ ਜਪਣਾ ਕਰੋ, ਕੱਲਾ ਸੁੱਖ ਨਹੀਂ ਮਹਾ ਸੁੱਖ ਦੇਵਾਂਗੇ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਮਹਾਰਾਜ ਕਹਿੰਦੇ ਨਾਮ ਨੂੰ ਜਪਣਾ ਕਰੋ, ਚਿੰਤਾਵਾਂ ਵੀ ਮਿਟ ਜਾਣਗੀਆਂ, ਕੱਲਾ ਸੁੱਖ ਨਹੀਂ ਮਹਾ ਸੁੱਖ ਪ੍ਰਾਪਤ ਹੋਵੇਗਾ। ਉਹ ਨਾਮ ਮਹਾਰਾਜ ਕਹਿੰਦੇ ਨੇ ਕਿਹੜਾ ਹੈ? ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਖਾਰਾ ਲੀਜੇ ਰੀ। ਜਨਮਾਂ ਜਨਮਾਂ ਦੇ ਪਾਪ ਮਹਾਰਾਜ ਕਹਿੰਦੇ ਕੱਟੇ ਜਾਣਗੇ ਤੇ ਸਤਿਗੁਰੂ ਕਿਰਪਾ ਕਰਨਗੇ। ਤੇ ਉਸ ਨਾਮ ਨੂੰ ਜਪਣ ਦਾ ਵੇਲਾ ਵੀ ਦੱਸਦੇ ਨੇ ਮਹਾਰਾਜ। ਕਹਿੰਦੇ ਨੇ ਝਲਾਗੇ ਉੱਠ ਨਾਮ ਜਪ ਨਿਸ ਬਾਸਰ ਆਰਾਧ। ਝਲਾਗੇ ਭਾਵ ਵੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨੂੰ ਜਪਣਾ ਕਰ, ਵਾਹਿਗੁਰੂ ਗੁਰੂ ਮੰਤਰ ਦਾ ਉਚਾਰਨਾ ਆਪਣੀ ਰਸਨਾ ਦੇ ਨਾਲ ਕਰ। ਇਸੇ ਤਰ੍ਹਾਂ ਹੀ ਮੂਲ ਮੰਤਰ ਦਾ ਜਾਪ ਕਰਨਾ ਕਰ, ਸਤਿਗੁਰਾਂ ਦੀ ਇਲਾਹੀ ਬਾਣੀ ਜਪਜੀ ਸਾਹਿਬ ਦਾ ਜਾਪ ਕਰਿਆ ਕਰ ਅੰਮ੍ਰਿਤ ਵੇਲੇ ਉੱਠ ਕੇ, ਤੇ ਮਹਾ ਸੁੱਖ ਪ੍ਰਾਪਤ ਹੋਵੇਗਾ ਤੇ ਚਿੰਤਾਵਾਂ ਦੇ ਜਿਹੜੇ ਰੋਗ ਆ ਉਹ ਵੀ ਮਿਟ ਜਾਣਗੇ। ਸਤਿਗੁਰ ਇਹ ਉਪਦੇਸ਼ ਛੇਵੇਂ ਪਾਤਸ਼ਾਹ ਮਹਾਰਾਜ ਸਮੂਹ ਸੰਗਤਾਂ ਨੂੰ ਦੇ ਰਹੇ ਹਨ। ਤੇ ਝਲਾਗੇ ਉੱਠ ਨਾਮ ਜਪ, ਅੰਮ੍ਰਿਤ ਵੇਲੇ ਉੱਠ ਕੇ, ਨਿਸ ਬਾਸੁਰ ਆਰਾਧ, ਕਾਰਾ ਤੁਝੇ ਨਾ ਵਿਆਪਾਈ, ਨਾਨਕ ਮਿਟੇ ਉਪਾਦ। ਕਾਰਾ ਭਾਵ ਕੀ ਚਿੰਤਾ ਰੋਗ ਮਾਰੇਗਾ ਕਦੇ ਵੀ ਨਹੀਂ ਤੁਹਾਨੂੰ ਵਿਆਪੇਗਾ, ਸਾਰੇ ਉਪਾਦ ਦੁੱਖ ਕਲੇਸ਼ ਨਾਸ ਹੋ ਜਾਣਗੇ। ਇਹ ਉਪਦੇਸ਼ ਛੇਵੇਂ ਪਾਤਸ਼ਾਹ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿਹੜੀਆਂ ਸੰਗਤਾਂ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ ਉਹਨਾਂ ਨੂੰ ਉਪਦੇਸ਼ ਦੇ ਰਹੇ ਹਨ। ਸੰਗਤਾਂ ਨਿਹਾਲ ਹੋ ਰਹੀਆਂ ਨੇ, ਸਤਿਗੁਰਾਂ ਦੇ ਹੁਕਮ ਪਾ ਕੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਨਾਮ ਨੂੰ ਜਪਦੀਆਂ ਨੇ। ਇਸੇ ਤਰ੍ਹਾਂ ਬਾਬਾ ਗੁਰਦਿੱਤਾ ਜੀ ਦੀ ਵੀ ਸ਼ਾਦੀ ਹੋਈ ਆ। ਬੀਬੀ ਅਨੰਤੀ ਜੀ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਏ ਨੇ। ਉਹਨਾਂ ਨੇ ਵੀ ਚਰਨਾਂ 'ਚ ਸੀਸ ਝੁਕਾਇਆ ਤੇ ਕਿਹਾ, ਛੇਵੇਂ ਪਾਤਸ਼ਾਹ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਬੇਨਤੀ ਕੀਤੀ, ਦੁਆ ਕੀਤੀ ਆ। ਕਿਉਂਕਿ ਕਵੀ ਨੇ ਵੀ ਕਾਗਜ਼ ਦੀ ਹਿੱਕ ਦੇ ਉੱਤੇ ਬੜੇ ਸੋਹਣੇ ਬੋਲ ਲਿਖੇ। ਕਹਿੰਦਾ, खुदा मंजूर करता है दुआ अगर दिल से होती है, मुश्किल तो जे है बड़ी मुश्किल से होती है। ਕਿਉਂਕਿ ਖੁਦਾ ਮਨਜ਼ੂਰ ਕਰ ਲੈਂਦਾ ਹੈ ਜੇ ਦੁਆ ਦਿਲ ਤੋਂ ਕੀਤੀ ਹੋਵੇ, ਜਨ ਬਣ ਕੇ ਕੀਤੀ ਜਾਵੇ ਅਰਦਾਸ, ਪਰ ਜਨ ਬਣਨਾ ਬਹੁਤ ਮੁਸ਼ਕਲ ਹੈ, ਬੜਾ ਔਖਾ ਹੈ। ਮਹਾਰਾਜ ਕਹਿੰਦੇ ਨੇ ਬਿਰਥੀ ਕਦੇ ਨਾ ਹੋਵਾਈ ਜਨ ਕੀ ਅਰਦਾਸ, ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ। ਜਨ ਬਣ ਕੇ ਅਰਦਾਸ ਕੀਤੀ ਜਾਵੇ, ਉਹ ਅਰਦਾਸ ਬਿਰਥੀ ਨਹੀਂ ਜਾਂਦੀ। ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਮਹਿਲ ਉਹਨਾਂ ਦੇ ਧਰਮ ਪਤਨੀ ਬੀਬੀ ਅਨੰਤੀ ਨੇ ਅਰਦਾਸ ਕੀਤੀ, ਬੇਨਤੀ ਕੀਤੀ, ਦੁਆ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ ਅੱਗੇ ਕਿ ਸਤਿਗੁਰੂ ਜੀ ਕਿਰਪਾ ਕਰੋ ਕਿ ਸਾਡੇ ਘਰੇ ਵੀ, ਸਾਡੀ ਝੋਲੀ 'ਚ ਵੀ ਕਿਸੇ ਸੰਤਾਨ ਦੀ ਦਾਤ ਪਾਓ, ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਛੇਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਕਿ ਕਿਰਪਾ ਹੋ ਜਾਵੇਗੀ, ਪਰ ਨਾਮ ਜਪਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ।
ਪਰ ਇਤਿਹਾਸ ਦੱਸਦਾ ਹੈ ਕਿ ਬੀਬੀ ਅਨੰਤੀ ਜੀ, ਉਹਨਾਂ ਨੇ ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ, ਮਾਇਆ ਦੇ ਵਿੱਚ ਭਰਮਦੇ ਰਹੇ। ਕੋਈ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਾ ਜਪਣਾ। ਤੇ ਅੱਜ ਵੀ ਜੇ ਕਿਤੇ ਅਸੀਂ ਦੁਨਿਆਵੀ ਤੌਰ ਤੇ ਦੇਖੀਏ, ਆਪਣੀਆਂ ਮਾਤਾਵਾਂ ਵੱਲ, ਵੀਰਾਂ ਵੱਲ ਵੇਖਿਆ ਜਾਵੇ, ਗਰਭ ਦੇ ਵਿੱਚ ਬੱਚਾ ਹੋਵੇ ਤੇ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸੇ ਹਾਂ। ਉਸ ਸਮੇਂ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸ਼ੁਰੂ ਤੋਂ ਚੱਲੀ ਆਉਂਦਾ ਹੈ, ਪਰ ਅੱਜ ਨਾਲ ਇੰਸਟਾਗ੍ਰਾਮ, ਫੇਸਬੁੱਕ, ਸਨੈਪਚੈਟ, ਹੋਰ ਤਰ੍ਹਾਂ ਤਰ੍ਹਾਂ ਦੇ ਐਪ ਬਣ ਗਏ ਨੇ, ਇਹ ਵੀ ਨਾਲ ਨੇ। ਪਰ ਜਿਵੇਂ ਦਾ ਅਸੀਂ ਸੁਣਾਂਗੇ ਉਸਾਂ ਤਰ੍ਹਾਂ ਦਾ ਹੀ ਸਾਡੇ ਘਰੇ ਬੱਚੇ ਪੈਦਾ ਹੋਣੇ ਨੇ। ਸਤਿਗੁਰਾਂ ਨੇ ਜੇ ਬਾਣੀ ਪੜ੍ਹੀ ਆ, ਸਤਿਗੁਰਾਂ ਨੇ ਸੇਵਾ ਕੀਤੀ ਆ, ਭਾਵੇਂ ਉਹਨਾਂ ਦੇ ਘਰੇ ਬੱਚੇ ਹੋਏ ਤੇ ਉਹਨਾਂ ਦੇ ਗੁਰੂ ਰੂਪ ਹੋਣ ਕਰਕੇ, ਗੁਰੂ ਗੁਰੂ ਦੀ ਸਤਾਨ ਹੋਣ ਕਰਕੇ ਉਹਨਾਂ ਸਮੂਹ ਬੱਚਿਆਂ ਦੇ ਵਿੱਚ ਸ਼ਕਤੀਆਂ ਸਨ, ਪਰ ਉਹਨਾਂ ਸ਼ਕਤੀਆਂ ਦੀ ਉਹਨਾਂ ਨੇ ਭਾਵੇਂ ਦੁਰਵਰਤੋਂ ਕੀਤੀ ਆ ਤਾਂ ਗੁਰਗੱਦੀ ਦੇ ਵਾਰਸ ਨਾ ਬਣ ਸਕੇ। ਇਸੇ ਤਰ੍ਹਾਂ ਬਾਣੀ ਪੜ੍ਹੀ ਹੋਈ, ਨਾਮ ਜਪਿਆ ਹੋਇਆ ਕਦੇ ਵੀ ਵਿਅਰਥ ਨਹੀਂ ਜਾਂਦਾ। ਬੀਬੀ ਅਨੰਤੀ ਨੂੰ ਕਿਹਾ ਗਿਆ ਕਿ ਮਹਾਰਾਜ ਦਾ ਨਾਮ ਲਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰਕੇ ਸਤਿਗੁਰਾਂ ਦਾ ਧਿਆਨ ਧਰਿਆ ਕਰਿਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦਾ, ਮਹਾਰਾਜ ਕਿਰਪਾ ਕਰਨਗੇ। ਪਰ ਬੀਬੀ ਅਨੰਤੀ ਮਾਇਆ ਦੇ ਵਿੱਚ ਭਰਮਦੀ ਰਹੀ। ਜਦ ਮਾਇਆ ਦੇ ਵਿੱਚ ਭਰਮਦੀ ਰਹੀ, ਉਹਨਾਂ ਦੇ ਘਰੇ ਕੁਝ ਸਮਾਂ ਪੈ ਕੇ ਸੰਨ ਸੋਲਾਂ ਸੌ ਛੱਬੀ ਈਸਵੀ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ ਤੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੇ ਜਦ ਬੱਚੇ ਦੀ ਚੰਚਲਤਾਈ ਦੇਖੀ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕਹਿ ਦਿੱਤਾ ਸੀ ਕਿ ਇਹ ਕਪਟਧਾਰ ਰੂਪ ਹੈ। ਇਸੇ ਕਰਕੇ ਉਸ ਦਾ ਨਾਮ ਵੀ ਧੀਰਮਲ ਰੱਖਿਆ ਗਿਆ, ਭਾਵ ਕਿ ਧੀਰਜ ਵਿੱਚ ਆ ਜਾਵੇ। ਜਦ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਤੱਕਿਆ ਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਤੱਕਿਆ ਤੇ ਉਹਨਾਂ ਨੇ ਕਿਹਾ ਇਹ ਤੇ ਫਿਰ ਤਾਇਆ ਜੀ ਆ ਗਏ ਨੇ, ਇਹ ਤੇ ਪ੍ਰਿਥੀ ਚੰਦ ਹੀ ਆ ਪਹੁੰਚੇ ਨੇ। ਫਿਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਇਸ ਤੋਂ ਪਹਿਲਾਂ ਕਈ ਜੰਗ ਯੁੱਧ ਕੀਤੇ ਤੇ ਪੰਜ।